ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਵਿਰਸਾ ਕਲੈਕਸ਼ਨ ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਤੇ ਪਿਆਰੀ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੋ ਭੈਣਾਂ ਮੇਰੇ ਚੈਨਲ ਤੇ ਨਵੀਆਂ ਜੀ, ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਆਪਣੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਜੀ, ਜ਼ਰੂਰ ਦੱਸਿਆ ਕਰੋ। ਤੇ ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ। ਬਿਲਕੁਲ ਅਲੱਗ ਪ੍ਰਿੰਟ ਹੈ ਜੀ ਸਾਰੇ ਤੇ ਇਹ ਪ੍ਰਿੰਟ ਤੁਹਾਨੂੰ ਲੋਕਲ ਮਾਰਕੀਟ 'ਚੋਂ ਬਿਲਕੁਲ ਵੀ ਨਹੀਂ ਮਿਲਣਗੇ ਜੀ। ਇਹ ਸਿਰਫ ਤੁਹਾਨੂੰ ਵਿਰਸਾ ਕਲੈਕਸ਼ਨ ਤੋਂ ਹੀ ਮਿਲਣਗੇ। ਸਾਰੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਬਿਲਕੁਲ ਡਿਫਰੈਂਟ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਪਿਆਰੇ ਇਹਨਾਂ ਦੇ ਕਲਰ ਹੈ। ਬਿਲਕੁਲ ਰਾਇਲ ਲੁੱਕ ਦਾ ਸਟੱਫ ਹੈ ਜੀ, ਰਾਇਲ ਲੁੱਕ ਦੀ ਪ੍ਰਿੰਟਿੰਗ ਹੈ ਜੀ ਇਹਨਾਂ ਦੀ। ਇਹ ਪ੍ਰਿੰਟ ਆਮ ਆਪਾਂ ਨੂੰ ਲੋਕਲ ਮਾਰਕੀਟ 'ਚੋਂ ਬਿਲਕੁਲ ਵੀ ਨਹੀਂ ਮਿਲਦੇ ਜੀ। ਸਾਰੇ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਆਊਗਾ ਜੀ। ਬਿਲਕੁਲ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਜੀ ਇਹਨਾਂ ਸੂਟਾਂ ਤੇ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ ਜੀ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਇਹਨਾਂ ਦਾ ਕਲਰ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਪ੍ਰੀਮੀਅਮ ਕੁਆਲਿਟੀ ਹੈ ਜੀ। ਤੁਸੀਂ ਪੂਰੇ ਖੁੱਲ੍ਹੇ ਡੁੱਲੇ ਇਹਨਾਂ ਦੇ ਦੁਪੱਟੇ ਆਉਣਗੇ ਜੀ, ਪੂਰੇ 2.5-2.5 ਮੀਟਰ ਦੇ। ਕੋਈ ਵੀ ਦੁਪੱਟਾ ਤੁਹਾਨੂੰ ਛੋਟਾ ਨਹੀਂ ਮਿਲੂਗਾ। ਬਹੁਤ ਹੀ ਜ਼ਿਆਦਾ ਸੋਹਣੇ ਖੁੱਲ੍ਹੇ ਡੁੱਲੇ ਤੇ ਪੂਰੇ ਸਰਦਾਰੀ ਦੁਪੱਟੇ ਹੈ ਜੀ। ਸਰਦਾਰੀ ਸਾਰੇ ਕਲਰ ਹੈ ਜੀ। ਜਿਹੜੀਆਂ ਭੈਣਾਂ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦਾ ਕੱਪੜਾ ਪਾਉਣਾ ਪਸੰਦ ਕਰਦੀਆਂ ਜੀ ਤੇ ਥੋੜ੍ਹੀ ਜਿਹੀ ਬ੍ਰੈਂਡਡ ਕੱਪੜਿਆਂ ਦੀ ਡਿਮਾਂਡ ਹੁੰਦੀ ਹੈ ਜਿਹੜੀਆਂ ਭੈਣਾਂ ਦੀ, ਇਹ ਉਹਨਾਂ ਲਈ ਬੈਸਟ ਸੂਟ ਹੈ ਜੀ। ਸਾਰੇ ਹੀ ਬ੍ਰੈਂਡਡ ਫੈਬਰਿਕ ਹੈ ਜੀ। ਪਿਓਰ ਰੀਵਾ ਬ੍ਰੈਂਡ ਦਾ ਫੈਬਰਿਕ ਆਊਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਹੈ ਜੀ ਇਹ। ਬਹੁਤ ਹੀ ਸੋਹਣੇ ਇਹਨਾਂ ਦੇ ਕਲਰ ਹੈ ਜੀ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਸਕਦੇ ਹੋ ਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਪੇਮੈਂਟ ਔਨਲਾਈਨ ਪਹਿਲਾਂ ਹੋਊਗੀ ਜੀ। ਸਾਰੇ ਸੂਟਾਂ ਦੇ ਪ੍ਰਾਈਜ਼ ਉੱਪਰ ਦਿੱਤੇ ਹੋਏ ਹੈ ਜੀ। ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਆਰਡਰ ਕਰ ਸਕਦੇ ਹੋ ਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਬੈਲ ਆਈਕੋਨ ਨੂੰ ਦੱਬ ਲਿਆ ਕਰੋ ਜੀ। ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਜਾਊਗੀ ਜੀ। ਇਸ ਤਰ੍ਹਾਂ ਦੇ ਆਪਾਂ ਸੋਹਣੇ ਸੋਹਣੇ ਸੂਟ ਪਾਉਂਦੇ ਰਹਿੰਦੇ ਹਾਂ ਜੀ। ਸਾਡੇ ਚੈਨਲ ਦੇ ਨਾਲ ਜੁੜੇ ਰਹੋ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਸਾਨੂੰ ਮੈਸੇਜ ਭੇਜ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। Thank you.